ਸਿੱਧੂ ਦੋਮਬੈਲਾ ਵੀ ਕਿਉਂ ਫੇਕ ਹੈ ਜਦਨਾ ਮੈਨੂੰ ਮੈਨੂੰ ਹੁਣ ਪੂਰਨ ਆਸ ਆ ਤੇ ਜੇ ਕੇਂਦਰਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਇੰਨੇ ਸੇ ਨਾ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ ਤੇ ਭਾਰਤ ਦੇ ਵਿੱਚ ਕਿੱਦਾਂ ਮਹਿਫੂਜ਼ ਹੋ ਸਕਦੀਆਂ ਦੋਸਤੋ ਸਮਝਾਓ ਅਜਰਾਦੀਪ ਸਿੱਧੂ ਦਾ ਬੈਲਾ ਵੀ ਕਿਉਂ ਫੇਕ ਹੈ ਜਦਨਾ ਮੈਨੂੰ ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ ਇਟ ਵਾਸ ਅ ਕਿਲਿੰਗ ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨੇ ਸੇ ਨਾ ਲੱਗਦੇ ਮੈਂ ਆਪਣੇ ਮੁੱਖ ਮੰਤਰੀ ਆ ਉਹ ਅਕਾਲੀ ਦਲ ਦੇਖੋ ਅਕਾਲੀ ਦਲ ਨੂੰ ਮੈਂ ਹੁਣ ਆਪਾਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ ਸੁਪੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ ਮੇਰੇ ਨਾਲ ਆ ਜਾਓ ਸਾਰੇ ਵਾਪਸ ਆ ਜਾਓ ਉਹ ਬਈ ਅਕਾਲੀ ਦਲ ਜੱਤਾਂ ਹੀ ਏਜੰਡੇ ਤੇ ਨਹੀਂ ਆਉਂਦਾ ਆ ਜਿਹੜਾ ਮੈਂ ਬਿਲ ਪਾਸ ਕਰਨ ਦੀ ਕਰ ਕਦੇ ਅਕਾਲੀ ਦਲ ਦਾ ਕੰਮ ਸੀਗਾ ਜੱਥੇਦਾਰ ਕੋਂਕੇ ਗੁਰਦੇਵ ਸਿੰਘ ਕੋਂਕੇ ਅਕਾਲ ਤਖਤ ਦਾ ਜੱਥੇਦਾਰ ਉਹਦੀ 90 ਦਿਨਾਂ ਹਾਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ ਅਗਰ ਤੁਸੀਂ ਪੰਥ ਹੁੰਦੇ ਤੁਹਾਡੇ ਜਜ਼ਬਾਤ ਹੁੰਦੇ ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਦਿੰਦੇ ਤੁਸੀਂ ਸਜ਼ਾ ਦਾ ਤੁਸੀਂ ਕੀ ਦੇਣੀ ਤੁਸੀਂ ਤਾਂ ਉਹ ਸੁਮੇਤ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਾਈਬਲ ਕਲਾਨ ਦੇ ਵਿੱਚ ਅੱਛਾ ਹੁਣ ਐਡਾ ਵੱਡਾ ਹੋ ਰਿਹਾ ਇੱਕ ਪਾਸੇ ਕਹਿੰਦੇ ਅਕਾਲੀ ਦਰ ਅਸੀਂ ਵੱਧ ਅਧਿਕਾਰਾਂ ਦੇ ਮੁੱਦੇ ਆ ਫੈਡਰਲ ਢਾਂਚਾ ਚਾਹੀਦਾ ਆ ਆਨੰਦਪੁਰ ਸਾਹਿਬ ਦਾ ਮਤਾ ਚਾਹੀਦਾ ਚਾਹੀਦਾ ਆ ਸਭ ਕੁਝ ਪਰ ਕਿੱਦਾਂ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਲੇ ਯੂਟੀ ਬਣਾਏ ਅਕਾਲੀ ਦਲ ਜਿਹੜਾ ਮੌਜੂਦਾ ਅਕਾਲੀ ਦਲ ਨੇ ਉਹ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ ਐਦਾਂ ਬਣ ਜੁਕੇ ਅਧਿਕਾਰ ਆਪਣੇ ਵੱਧ ਜਾਣਗੇ ਐਦਾਂ ਵਧਣਗੇ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡ ਵਾਈਡ ਖੜੇ ਉੱਥੇ ਆ ਰਿਹਾ ਕਿ ਕੈਨੇਡਾ ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਬਹਿ ਨਹੀਂ ਕਹਿ ਰਿਹਾ ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਣ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸਿੱਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਤੋਂ ਤੇ ਆ ਉਹ ਭੁੱਲ ਹੀ ਨਾ ਯਾਰ ਪੋ ਇਨਾ ਮੇਰਾ ਪੁੱਛੇ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਉਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਬੋਲਿਆ ਨਹੀਂ ਨਾ ਭਗਵਾਨ ਤੋਂ ਸੁਖਬੀਰੀ ਨਹੀਂ ਬੋਲਿਆ ਹੁਣ ਫੇ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸੋ ਬੋਲਿਆ ਹੀ ਨਹੀਂ ਨਾ ਕੋਣ ਬੋਲੂਗਾ ਦੱਸੋ ਕੀ ਸਾਡਾ ਲਾਈਕ ਅਦਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਟੇਕ ਇੰਕਾਊਂਟਰਸ ਪੰਜਾਬ ਤੋਂ ਸ਼ੁਰੂ ਹੋ ਗਏ ਨਾ ਪੰਜਾਬ ਤੋਂ ਨੇ ਸ਼ੁਰੂ ਹੋ ਗਏ ਨਾ ਮੁਕਾਬਲੇ ਤੁਸੀਂ ਦੇਖ ਰਹੇ ਹੋ ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ-ਉਦਾਲਤਾਂ ਛੱਡੋ ਬੰਦਾ ਚੱਕੋ ਮਾਰੋ ਖਤਮ ਕਰੋ ਇੱਕ ਗੱਲ ਸੁਣ ਲਈ ਭਗਵੰਤ ਤੁਸੀਂ 99 ਵਿੱਚ ਠੀਕ ਮਾਰੋਗੇ ਨਾ ਪਰ ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋ ਕ੍ਰਿਮੀਨਲ ਜਸਟਿਸ ਸਿਸਟਮ ਹੈ ਯੂ ਡੂ ਨਾਟ ਹੈਵ ਦੀ ਅਥੋਰਿਟੀ ਟੂ ਕਿਲ ਸਮਬਡੀ ਇਨ ਕੋਰਡ ਬਲੱਡ ਪਰ ਜੇ ਨੇ 99 ਵਿੱਚ ਠੀਕ ਹੈ ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ ਇੱਕ ਵੀ ਬੇਗੁਨਾਹ ਉਸ ਦਰਗਾਹ ਤੋਂ ਮਾਫੀ ਨਹੀਂ ਹੋ ਮਿਲਣੀ ਫੇ